ਬਾਈ ਲੱਗਿਆ ਹੋਇਆ ਤੇ ਕੂੰਡਾ ਸਾਡੇ ਕੋਲ ਹੈ ਹਿਸਾਬ ਦਾ ਹੀ, ਬਸ ਉਨੀ ਬਣਾਉਂਦੇ ਆ, ਫੇਰ ਕੱਢ ਦਿੰਦੇ ਆ। ਤੇ ਉਧਰ ਇੱਕ ਬਾਟੀ ਭਰਤੀ ਚਟਨੀ ਨਾਲ ਤੇ ਨਵੀਂ ਬਾਟੀ ਲਾ ਤੀ। ਕੁੰਡੀ ਛੋਟੀ ਹੈ, ਬਸ ਸਮਾਨ ਇਧਰ ਤਿਆਰ ਹੈ, ਉਹਦੇ ਚ ਪਾਉਣਾ ਚਮਚੇ ਨਾਲ, ਕੁੱਟਣਾ ਚਟਨੀ ਨੂੰ ਤੇ ਬਸ ਰੱਖ ਦੇਣੀ, ਕਿਉਂਕਿ ਖਾਣ ਵਾਲੇ ਬਹੁਤ ਨੇ ਨਾ। ਹਾਂ, ਇਹ ਬਣੀ ਹੋਈ ਹੈ।
आ जाओ भाई जी, जिस भाई का जी करे, आ जाओ, चटनी खाओ।
ਹਾਂ, ਬਿਲਕੁਲ।
बॉर्डर पर प्यार की चटनी।
ਹਾਂ, ਬਾਰਡਰ 'ਤੇ ਪਿਆਰ ਕੀ ਚਟਨੀ। ਇਹਦੇ ਚ ਪਾਇਆ ਜੀ ਗੰਢਾ, ਟਮਾਟਰ, ਹੈ ਨਾ?
ਗੰਢਾ, ਟਮਾਟਰ, ਹਰੀ ਮਿਰਚ।
ਹਰੀ ਮਿਰਚ, ਲਸਣ।
ਲਸਣ।
बढ़िया बनेगी ਨਾ?
बिल्कुल बढ़िया बनेगी।
ਬਾਕੀ ਤੁਹਾਨੂੰ ਬਾਹਰ ਦੇ ਮਾਹੌਲ ਵੀ ਦਿਖਾਵਾਂਗੇ, ਕੋਈ ਗੱਲ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। और सुनाओ, आप अपने विचार दो।
बिल्कुल बढ़िया विचार है जी।
हाँ जी।
बिल्कुल बढ़िया विचार है।
आगे बोलो।
पहले किसान देश आजाद हुआ नहीं, सरकार ने एक नोट काढ़ा था 5 रुपया का।
हाँ जी।
और उसके ऊपर किसान की और ट्रैक्टर की फोटो थी।
हाँ।
और इन निकम्मी सरकारां ने ऐसी हालत कर दी किसान की कि किसान भी रोड पर और ट्रैक्टर भी रोड पर है।
हाँ जी।
हाँ जी, ये निकम्मी सरकारें हैं, सुनती नहीं। एक नोट छपया था 5 रुपए का, वो भी बंद कर दिया। ये इनको किसान अच्छा नहीं लगता, इनको बड़ी बड़ी फैक्ट्रियाँ, बड़ी बड़ी रेलगाड़ियाँ, बड़े बड़े साइलो वो अच्छे लगते हैं, किसान और ट्रैक्टर इनको अच्छा नहीं लगता।
बिल्कुल।
ये आज के युग में किसान और ट्रैक्टर दोनों सड़क पे है।
ਹਾਂਜੀ। ਆਹ ਦੇਖੋ ਜੀ, ਸਾਡੀ ਚਟਨੀ ਬਣ ਗਈ, ਜਿਹੜੀ ਹੁਣ ਆਪਾਂ ਪਾਈ ਸੀ, ਉਹ ਵੀ ਦੇਖੋ ਬਣਾਤੀ ਹੈ ਵੀਰ ਨੇ। ਦੇਖੋ ਚਟਨੀ ਬਣ ਗਈ। ਤੁਹਾਨੂੰ ਦਿਖਾਉਂਦੇ ਹਾਂ, ਬਾਹਰ ਦਾ ਮਾਹੌਲ ਵੀ ਦਿਖਾਉਂਦੇ ਹਾਂ। ਦੇਖੋ ਬਾਹਰ ਦਾ ਮਾਹੌਲ। ਸਰਦੀ ਕਰਕੇ ਹੁਣ ਇੱਥੇ ਬਸ ਧੂੰਆਂ ਦੂਜਾ ਆਪਣੀ ਕਰੀ ਹੋਈ ਹੈ, ਧੂੰਈ ਪਈ ਹੋਈ ਹੈ ਤੇ ਬਾਕੀ ਉਧਰ ਹੁੱਕਾ ਚੱਲੀ ਜਾਂਦਾ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਪਤਾ ਨਹੀਂ ਕੀ ਗੱਲ ਆ, ਹੁਣ ਥੋੜ੍ਹੀ ਰੀਚ ਘਟੀ ਹੋਈ ਆ ਤੇ ਪਰ ਖਿੱਚ ਕੇ ਰੱਖੋ ਮੇਰਾ ਭਰਾ ਕੰਮ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕੱਲ੍ਹ ਨੂੰ ਬਣਾਵਾਂਗੇ ਆਪਾਂ ਵੀਡੀਓ ਫਿਰ, ਠੀਕ ਹੈ? ਫੇਰ ਪਾਉਂਦੇ ਆਪਾਂ ਵੀਡੀਓ। ਹਾਂਜੀ, ਥੋੜ੍ਹਾ ਮਾਹੌਲ ਦਿਖਾ ਦਈਏ ਤਾਂ ਜੋ ਬੰਦੇ ਹੋਰ ਜੁੜਨ। ਪਤਾ ਨਹੀਂ ਕੀ ਕਾਰਨ ਆ, ਸਰਕਾਰਾਂ ਪਰ ਰੀਚ ਹੀ ਘਟਾ ਸਕਦੀਆਂ, ਹੋਰ ਕਰ ਵੀ ਕੀ ਸਕਦੀਆਂ ਨੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੇਰਾ ਭਰਾ, ਪੇਜ ਨੂੰ ਕਰੋ ਫੋਲੋ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ। ਚਟਨੀ ਤੇ ਲੱਗੇ ਹੋਏ ਬੰਦੇ, ਚਟਨੀ ਕਰੀ ਜਾਂਦੇ ਸਾਡੇ ਬੰਦੇ।
वो उसमें गोटा गोट रखे होंगे। वो तो वाइट वो थोड़ा देखे भी इतना रिजवान।
ਲੱਗੇ ਹੋਏ, ਫੁੱਲ ਡਿਊਟੀ ਹੈ ਵੈਸੇ ਇਹਨਾਂ ਦੇ ਬੰਦੇ।
हैं।
ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ ਤੇ I hope ਕਿ ਤੁਸੀਂ ਉਸ ਗੱਲ ਨੂੰ ਸਮਝੋਗੇ, ਕਿਉਂਕਿ ਸਰਕਾਰਾਂ ਰੀਚ ਘਟਾ ਸਕਦੀਆਂ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਧੰਨਵਾਦ।